ਪਹੁੰਚ ਗਏ ਆਪਾਂ ਫਾਰਮ ਟਰੈਕ ਵਾਲਿਆਂ ਦੇ ਜੀ। ਬਈ ਟਰੈਕਟਰ ਲੈਣਾ ਆਪਾਂ ਨੇ ਨਵਾਂ, ਲੈਣਾ 60 ਆ। ਹੁਣ ਆਪਾਂ ਸਾਈ ਵਧਾਈ ਕਰਨ ਆਏ ਆ। ਬਾਕੀ ਦੇਖੋ ਆ ਭਾਈ ਅੰਦਰ ਜੀ, ਦੇਖ ਭਾਈ ਬੰਦੇ 60 ਕਿੱਥੇ ਲਈਏ। ਇਹ EPI ਲੈਣਾ, EPI ਲੈਣਾ ਕਿਹੜਾ EPI?
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ। ਉਹ ਖੜਾ EPI।
ਆਹ ਵਾਲਾ ਲੈਣਾ, ਆਹ ਲੈਣਾ ਭਾਈ। ਇਹਦੀ ਅੱਜ ਆਪਾਂ ਨੇ ਸਾਈ ਵਧਾਈ ਕਰ ਦੇਣੀ। ਜਿੱਦਾਂ ਕਹਿੰਦਾ ਠੀਕ ਆ, ਹੈਂ ਮੈਂ ਲੈਣਾ ਹੈ, ਠੀਕ ਆ। ਤੁਹਾਡਾ ਥੋੜੀ ਮੇਰਾ ਟਰੈਕਟਰ ਆ ਇਹ, ਮੈਂ ਲੈਣਾ ਇਹ। ਪੈਸੇ ਤਾਂ ਡੈਡੀ ਤੋਂ ਲੈਣਾ ਮੈਂ, ਠੀਕ ਆ। ਆਹ ਕਿਹੜਾ 6055 4x4, ਲੋਕੀ ਦੀ ਵੀ ਘੈਂਟ ਆ।
ਆਹ ਤਾਂ ਚਲਾਉਣਾ 5 ਦਿਨ ਹੋਏ ਆ, ਦੇਖ ਤਾਂ ਘੁੰਮਦਾ ਮਾੜਾ ਜਿਹਾ। ਆਹ ਤਾਂ ਹਾਈ ਲੋ ਹੋ ਗਿਆ।
ਕਿਆ ਬਾਈ ਇਹਦੇ ਗੇਅਰਾਂ ਦਾ ਕਿਆ ਹਿਸਾਬ ਕਿਤਾਬ ਆ?
ਅੱਛਾ, ਆਹ ਝੋਟਾ ਸਾਨ ਆ।
ਇਹ ਝੋਟਾ ਸਾਨ ਆ।
ਕਿਆ ਮਤਲਬ ਇਹਦਾ?
ਜਿਵੇਂ ਮਤਲਬ ਦੱਸਦਾ, ਜਿਵੇਂ ਉਹ ਪਹਿਲਾ ਗੇਅਰ ਉਧਰ ਪਹਿਲਾ ਹਾਈ ਆ ਨਾ, ਇਹ ਤਾਂ ਹਾਈ ਲੋ ਹੋ ਗਿਆ ਇਹਦਾ, ਜਿਵੇਂ ਆਪਣੇ ਦੂਜੇ ਟਰੈਕਟਰਾਂ ਦੇ ਹੁੰਦੇ ਆ ਹਨਾ।
ਹਾਂ, ਠੀਕ ਹੈ, ਨਾਰਮਲ, ਹਾਂ ਠੀਕ ਆ। ਹਾਂ,
ਸਪੀਡਾਂ ਤੇ ਜਿਹੜੀ ਇਹ ਆ ਝੋਟਾ ਰਸਾਨ, ਇਹਦੇ ਵਿੱਚ ਜਿਵੇਂ ਪਹਿਲੇ ਦੇ ਵਿੱਚ ਆਪਾਂ ਨੂੰ ਛੋਟਾ ਤੋਰਾ ਮਿਲ ਜਾਣਾ।
ਸਪੀਡਾਂ ਤਾਂ 16 ਹੀ ਰਹਿਣੀਆਂ ਅੱਗੇ ਨੂੰ।
ਹਾਂ, ਆ 20 ਸਪੀਡਾਂ ਹੋ ਗਈਆਂ ਇਹਦੀਆਂ।
ਛੋਟਾ ਤੋਂ ਤੋਰਾ ਮਿਲ ਜਾਂਦਾ ਨਾ ਉਹ।
ਹਾਂ, ਤੋਰਾ ਘੱਟ ਉਹ ਮਤਲਬ ਮਿਲ ਜਾਣਾ ਪਹਿਲੇ ਹਾਈ ਦੇ ਵਿੱਚ।
ਹਾਂ
ਜਿਵੇਂ ਤੀਏ ਲੋ ਦੇ ਵਿੱਚ ਟਰੈਕਟਰ ਆਮ ਆਪਣੇ ਚੱਕਰ ਤੋੜ ਜਾਂਦੇ ਆ, ਤੇ ਇਹਨੂੰ ਤੀਏ ਲੋ ਚਲਾ ਕੇ ਨਾ ਆਹ ਝੋਟਾ ਗੇਅਰ ਲਾ ਇਹਦਾ, ਤੇ ਉਹਦੇ ਵਿੱਚ ਫਿਰ ਚੱਕਰ ਨਹੀਂ ਤੋੜਦਾ ਹੈਗਾ।
ਹਾਂ,
ਜੇ ਇਹ 'ਚ ਸਾਨ ਗੇਅਰ 'ਚ ਲੱਗਿਆ ਹੋਇਆ, ਫਿਰ ਇਹ 'ਚ ਚੱਕਰ ਤੋੜਦਾ। ਜਿਵੇਂ ਬਾਈ ਚਾਂਸ ਟਰਾਲੀ ਆਪਾਂ ਦੇਖਿਆ ਤੀਏ ਲੋ ਚੱਕਰ ਤੋੜ ਲੈਂਦੇ, ਦੂਏ ਲੋ 'ਚ ਭਰੀ ਹੋਈ ਟਰਾਲੀ ਨੂੰ ਨਿਕਲਦਾ ਹਨਾ, ਯਾਨੀ ਕਿ ਇਹਦੇ ਵਿੱਚ ਫਿਰ ਚੱਕਰ ਨਹੀਂ ਤੋੜਦਾ ਹੈਗਾ। ਇਹ ਆਪਸ਼ਨ 'ਚ ਵਧੀਆ ਵਾ।
ਤੇ ਬਾਹਰ ਦੇਖੀ ਜਾਣ ਲੱਗਿਆ ਜਾ, ਉੱਪਰ ਦੇਖਦੇ ਜਾ।
ਸਪੀਡਾਂ ਚਾਰੇ ਹੋ ਗਈਆਂ।
ਚਲੋ ਭਾਈ ਟੈਸਟਿੰਗ ਲੈਣ ਲੱਗੇ ਹੁਣ। ਟੈਸਟਿੰਗ ਟੈਸਟਿੰਗ ਭਾਈ। ਹੋ ਗਈਆਂ ਵਧਾਈਆਂ ਭਾਈ, ਹੋ ਗਈਆਂ, ਹੋ ਗਈਆਂ ਵਧਾਈਆਂ, ਹੋ ਗਈਆਂ।
ਬਹੁਤ ਉਹਨੇ ਟਰੱਕ ਲਿਆ ਹਰਿਓਂ ਵਾਲਿਆਂ ਦਾ ਬੰਦਾ ਤਾਂ ਇੱਕ ਤਾਂ ਉਹਦੇ ਚਲਾਇਆ ਸਾਰਾ ਕੁਝ, ਇੱਕ ਨੂੰ ਮਿਲਿਆ ਤਾਂ ਸਾਹਵਾਣੇ ਦਾ ਬੰਦਾ, ਉਹਦੇ ਕੋਲ ਦੋ ਟਰੈਕਟਰ ਦੇ farmtrac 60 ਤੇ farmtrac 47 ਲਿਆ ਤਾ ਉਹਨੇ।
ਅੱਛਾ। ਹੂੰ ਹੂੰ
ਉਹ ਕਹਿੰਦਾ ਵੀ ਯਾਨੀ ਕਿ ਮੈਨੂੰ ਵਾਹ ਵਾਹੀ ਹਰ ਇੱਕ ਕੰਮ ਦੇ ਵਿੱਚ ਔਰ ਤੇਲ ਦੀ ਉਹਦੇ ਵਿੱਚ ਵੀ farmtrac 47 ਜ਼ਿਆਦਾ ਬੈਸਟ ਆ।
ਹੂੰ 60 ਨਾਲ।
ਇੱਕ ਨਵੀਂ ਸੀਰੀਜ਼ ਆ ਪ੍ਰੋਮੈਕਸ ਆ ਇਹ ਪਾਵਰ ਮੈਕਸ ਆ।
ਹਾਂ, ਨਵੀਂ ਉਹ ਕੁਬੋਟਾ ਨੇ ਥੋੜਾ ਜਿਹਾ ਇੰਪਰੂਵ ਵੀ ਕਰਤਾ, ਇੰਪਰੂਵਮੈਂਟ ਕਰਤੀ ਨਾ ਜਮਾ।
ਹਾਂ, ਕੁਬੋਟਾ ਨੇ ਕਾਫੀ ਜ਼ਿਆਦਾ ਉਹ ਕਰਤਾ, ਬਹੁਤ ਚੀਜ਼ਾਂ ਦਾ ਫਰਕ ਪੈ ਜਾਂਦਾ। ਇੱਕ ਤਿੰਨ ਸਪੀਡਾਂ ਜਾ ਕੇ ਸਭ ਤੋਂ ਵੱਡੀ ਗੱਲ ਆ।
ਆਹੋ, ਮੇਨ ਤਾਂ ਇਹੀ ਆ, ਮੇਨ ਤਾਂ ਗੇਅਰਾਂ ਦਾ ਹੀ ਆ।
ਗੇਅਰ ਕਲੱਚ ਬਾਈ ਇਹਨਾਂ ਦੇ ਹੱਥ ਨਾਲ ਪੈਂਦਾ ਉਹ।
ਇਹਦਾ ਤਾਂ ਮੈਂ ਕਹਿੰਦਾ 60 ਦਾ ਹੀ ਫਰਕ ਆ ਤੇਲ ਦਾ, ਤਾਂ 60 ਵੀ ਘੱਟ ਤੇਲ ਪੀਂਦਾ।
60 ਦਾ ਖਰਚਾ ਯਾਨੀ ਕਿ ਆਇਆ ਪਾਵਰ ਦੇ ਹਿਸਾਬ ਕਿਤਾਬ ਨਾਲ ਥੋੜਾ ਜਿਹਾ ਸਹੀ ਹੋਆ ਵੀ ਆਮ ਟਰੈਕਟਰ ਜਿਵੇਂ ਇਹਦੀ ਪਾਵਰ ਦੇ ਤਕਰੀਬਨ 19 21 ਦਾ ਹੀ ਫਰਕ ਹੋਊਗਾ, ਜ਼ਿਆਦਾ ਫਰਕ ਨਹੀਂ।
ਯਾਰ ਕਿ ਇਹ ਕੋਈ ਬਹੁਤਾ ਫਰਕ ਨਹੀਂ ਹੁੰਦਾ। ਜਿਹੜਾ 50 HP ਦੇ ਕੈਟਾਗਰੀ ਦਾ ਟਰੈਕਟਰ ਆ, ਉਹਨਾਂ ਨੇ ਤੇਲ ਬਰਾਬਰ ਹੀ ਪੀਣਾ ਸਾਰਿਆਂ ਨੇ, 19 21 ਦਾ ਹੀ ਫਰਕ ਰਹਿਣਾ ਉਹਦਾ।
ਹਾਂ, 19 21 ਦਾ
ਜਿਹੜਾ 45 ਚ ਆ ਗਿਆ, ਉਹ 45
ਫਰਕ ਦਾ ਨਾ ਗੇਅਰਾਂ ਦੀ, ਆਪਾਂ ਨੂੰ ਖੇਤਾਂ ਦੇ ਵਿੱਚ ਗੇਅਰਾਂ ਦੀ ਸਪੀਡ ਨਾਲ ਫਰਕ ਪੈ ਜਾਂਦਾ।
ਹਾਂ, ਫਰਕ ਪੈ ਗਿਆ
ਕੋਈ ਹੁਣ ਪਹਿਲੇ ਆਈ ਚ ਕੋਈ ਲੋਡ ਤੇ ਚੱਲਦਾ ਥੋੜਾ ਜਿਹਾ, ਕੋਈ ਥੋੜਾ ਜਿਹਾ ਨਾਰਮਲ ਚੱਲਦਾ, ਉੱਥੇ 19 21 ਦਾ ਫਰਕ ਪੈ ਜਾਂਦਾ। ਵੀ ਅਦਰ ਦਾ ਨਹੀਂ ਤੇ ਤਕਰੀਬਨ ਸਾਰੀਆਂ ਕੈਟਾਗਰੀ ਦੇ ਸੇਮ ਹੀ ਹੁੰਦਾ ਖਰਚਾ ਕੇ ਬਹੁਤ 19 21 ਹਾਂ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ।
ਬਿਲਕੁਲ, ਕੋਈ ਬਹੁਤਾ ਫਰਕ ਨਹੀਂ ਪੈਂਦਾ।
ਉਹ ਵੀ ਕਢਾ ਲਿਆ ਚੋਬਰ ਦਾ ਸਵਰਾਜ।
ਉਹ ਤਾਂ ਇਹ ਵੀ ਬਹੁਤ ਜ਼ਿਆਦਾ
ਹਾਂ, ਇਹ ਵੀ ਥੋੜਾ ਜਿਹਾ ਹੁਣ
ਜਿੰਨੇ ਐਤਕੀ ਮੰਦਾ ਉਹਨਾਂ ਐਤਕੀ ਤੇਜ਼ੀ ਆ ਟਰੈਕਟਰਾਂ ਦੀ
ਉਹਨਾਂ ਨੂੰ ਬਾਈ ਵੱਧ
ਹਾਂਜੀ,
ਹਨਾ ਜ਼ਿਆਦਾ।
ਟਰੈਕਟਰ ਵਿਕੇ, ਨਵੇਂ ਵੱਧ ਵਿਕੇ ਆ, ਵੱਧ ਵਿਕੇ।
ਇਹ ਫਰਕ ਹੈ। ਹਾਂਜੀ ਹਾਂ,
ਨਹੀਂ ਤੇ ਅੱਗੇ ਦੇਖ ਲਓ ਉਹਨੇ ਐਨੀ ਨਿੱਕੇ ਸੀ ਕਿਤੇ ਸਾਲ ਆਹ ਕੰਮ ਨਹੀਂ ਹੋਇਆ ਹੈਗਾ।
ਹਾਂਜੀ ਹਾਂ,
ਹਾਂਜੀ ਹਾਂ, ਨਵਾਂ ਟਰੈਕਟਰ ਬਹੁਤ ਵਿਕਦਾ, ਬਹੁਤ ਜ਼ਿਆਦਾ ਵਿਕਦਾ ਜੀ, ਬਹੁਤ ਜ਼ਿਆਦਾ।
ਆਹ ਨਵਾਂ ਟਰੈਕਟਰ ਬਹੁਤ ਜ਼ਿਆਦਾ। ਹਾਂ, ਦੇਖ ਲਓ ਜੀਰੀ ਘੱਟ ਨਿਕਲੀ ਆ, ਗੰਨੇ
ਬਹੁਤ ਜ਼ਿਆਦਾ
ਹਾਂਜੀ,
ਵੀ ਉਹ ਆ ਹਨਾ।
ਇਹ ਨਹੀਂ ਖੜਦੇ
ਮੈਂ ਉਹੀ ਗੱਲਾਂ ਕਰਦਾ ਹੁਣ ਵੀ ਜਦੋਂ ਆਪਾਂ ਟਾਇਰਾਂ ਨੂੰ ਪਹਿਲਾਂ ਰਬੜ ਕਰਾਏ ਕਰਦੇ ਤੇ ਪਿਛਲਿਆਂ ਨੂੰ, ਉਹ ਭੁੱਲੇ ਗਏ ਹੁਣ ਰਬੜ ਵਾਲਾ
ਹਾਂ, ਹੈ ਉਹ ਨਹੀਂ, ਬੈਟਰੀ ਫੇਲ ਹੋ ਗਈਆਂ,
ਰਾਊਟ ਵਾਲਾ ਤਾਂ ਕੰਮੇ ਖਤਮ ਹੋ ਗਿਆ।
ਫੇਲ ਹੋ ਗਿਆ ਫੈਕਟਰੀਆਂ।
ਬੈਟਰੀਆਂ ਫੇਲ ਹੋ ਗਈਆਂ।
ਰਾਊਟਰ ਦਾ। ਹਾਂ, ਅੱਗੇ
ਟਰੈਕਟਰਾਂ
ਹਾਂ, ਜਮਾਂ ਹੀ।
ਬਲਦਾ ਕਰਦੇ ਰਾਊਟਰ।
ਦਾ ਕੰਮ ਚੱਕਿਆ ਗਿਆ। ਅੱਗੇ ਟਰੈਕਟਰਾਂ ਨੂੰ ਕਰਾਉਂਦੇ ਹੁੰਦੇ, ਟਰਾਲਿਆਂ ਨੂੰ ਕਰਾਈ ਜਾਂਦੇ ਹੁੰਦੇ ਤੇ ਟਰਾਲਿਆਂ ਦੇ ਚਾਹੇ ਕੋਈ ਵੀ ਜ਼ਿਮੀਂਦਾਰ ਆ, ਹਰੇਕ ਬੰਦਾ ਨਵਾਂ ਹੀ ਪਾਉਂਦਾ।
ਹਾਂਜੀ ਹਾਂ, ਹਾਂਜੀ, ਨਵਾਂ ਜੀ ਨਵਾਂ।
ਅਗਲਾ ਕਹਿੰਦਾ ਵੀ ਮੁੜ ਕੇ ਸਾਨੂੰ 10 ਸਾਲ ਦੇਖਣਾ ਨਾ ਪਵੇ।
ਆਪਣੇ ਚਮਕੌਰ ਸਾਹਿਬ ਗੋਬਿੰਦ ਵਾਲੇ ਕਿੰਨੇ ਮਸ਼ਹੂਰ ਤੇ ਰਾਊਟੇ ਕਰਦੇ ਤੇ ਉਹ ਸਾਰੇ।
ਹਾਂ, ਕਿੰਨੇ ਮਜ਼ਬੂਤ ਤੇ। ਹਾਂ, ਉਹ ਦੇਖ।
ਆਪਾਂ ਮਿਲ ਮਾ ਜਾਂਦੇ ਹੀ ਆ, 80% ਨਵੇਂ ਟਾਇਰ ਆ ਟਰਾਲਿਆਂ ਨੂੰ।
ਹਾਂ, ਨਵੇਂ ਟਾਇਰ।
ਯਾਰ ਹੁਣ ਤਾਂ ਹੋਰ ਵੀ ਆ ਨਾਲੇ ਬੰਦੇ, ਹੁਣ 50% ਤੇ ਅਗਲਾ ਟਾਇਰ ਕਢਾ ਦਿੰਦਾ।
ਹਾਂ, ਕਢਾਉਂਦਾ ਬਾਈ।
ਕਢਾਉਂਦਾ ਜੀ, ਕਢਾਉਂਦਾ।
ਉਹਨਾਂ ਦਾ ਟਰੈਕਟਰ ਦਾ ਤੇਰਾ ਬਚਦਾ ਏ, ਉਹ ਟੁੱਟ ਭੰਨ ਬਚਦੀ ਆ, ਖਰਚਾ ਬਚਦਾ ਉਹਨਾਂ, ਖਰਚਾ ਵੱਧ ਜਾਂਦਾ, ਟਰੈਕਟਰ ਘਸੇ ਹੋਏ ਟਾਇਰਾਂ 'ਚ ਚੱਲਦਾ,
ਹਾਂਜੀ ਹਾਂ, ਰਿਪੇਅਰ ਮਹਿੰਗੀ ਆ ਹੁਣ, ਰਿਪੇਅਰ ਮਹਿੰਗੀ ਪੈਂਦੀ ਜੀ ਹੁਣ।
ਰਿਪੇਅਰ ਮਹਿੰਗੀ, ਰਿਪੇਅਰ
ਰਿਪੇਅਰ ਮਹਿੰਗੀ ਪੈਂਦੀ।
ਹਾਂਜੀ
ਮਹਿੰਗੀ ਹਰ ਇੱਕ ਚੀਜ਼ ਦੀ ਰਿਪੇਅਰ ਮਹਿੰਗੀ। ਰਿਪੇਅਰ ਵਾਲੀ ਦੁਕਾਨਾਂ ਵਾਲਿਆਂ ਦੇ ਵੀ ਥੋੜੇ ਜਿਹੇ ਹਾਲਾਤ ਹੁਣ ਦੇਖੀ ਆਪਾਂ, ਟਰੈਕਟਰ ਟਰੂਟਰ ਵਾਲੇ ਜਿਹੜੇ ਕਿ ਰਿਪੇਅਰ ਵਾਲੇ ਦੇ ਜਾਂ ਇੰਜਨ ਪੰਪ ਕੁਝ ਵੀ ਕਰਦੇ ਤੇ ਹਨਾ,
ਹਾਂਜੀ।
ਰਿਪੇਅਰ ਵੀ ਬਾਈ ਜਿਹੜੇ ਹੁਣ ਤਕਰੀਬਨ 20 ਮਾਡਲ ਤੱਕ ਆ, ਉਹਨਾਂ ਦੀ ਉਹ ਰਿਪੇਅਰ ਹੋਣੀ ਆ, ਉਹਦੇ ਬਾਅਦ ਵਾਲੀ ਦੀ ਰਿਪੇਅਰ ਹੈ ਉਹ ਨਹੀਂ ਰਹੇ ਨਹੀਂ, ਇਹ ਤਾਂ ਕੰਪਨੀ ਕੋਲ ਆਉਣੇ ਆ।
ਤਕਰੀਬਨ ਬਹੁਤ ਜ਼ਿਆਦਾ ਘਟ ਗਿਆ ਕੰਮ। ਹਾਂ, ਰਿਪੇਅਰ, ਸਹੀ ਗੱਲ ਆ ਫਿਰ।
ਜਿਹੜੇ ਹੁਣ CRDI ਆ ਗਏ, ਇਹ ਤਾਂ ਜਮੀ
ਹੁਣ ਇੰਜਣ ਕਿਸੇ ਟਰੈਕਟਰ ਦਾ ਹੁੰਦਾ ਦੇਖਿਆ ਹੀ ਨਹੀਂ।
ਹਾਂ ਹਾਂ,
ਅਗਲਾ ਕਹਿੰਦਾ ਜੇ ਇੰਜਣ ਕਰਾਉਣਾ ਏ ਵਿੱਚ ਕਟਾ ਕੇ ਯਾਰ ਨਵਾਂ ਲੈ ਲਓ, ਐਂ ਕਰ ਲਓ।
ਉਹੀ ਗੱਲ ਆ।
ਕਿਆ ਕਹਿੰਦਾ ਭਾਈ, ਕਿਆ ਕਹਿੰਦਾ? ਵਧੀਆ।
ਗੇਅਰ ਐਨ ਸਹੀ ਪੈਂਦੇ
ਹਾਂ, ਇਹ 50 HP, 55 HP ਬਾਈ ਇਹ।
ਬਾਈ। 55 ਚ ਜਾਂਦਾ ਕਿ 50 ਹੁੰਦਾ ਜੀ?
55 ਆਉਂਦਾ, 50 ਆਉਂਦਾ ਇਹ। 60।
ਇਹ ਬਾਈ ਹੈ ਤਾਂ ਉਦਾਂ 55 ਹੈ, ਯਾਨੀ ਕਿ ਆਰਸੀ ਚ ਜਿਹੜੇ ਆਏ ਨਾ ਸੀਆਈਡੀ
ਉਹ 50।
49 ਪੁਆਇੰਟ ਚ ਕੁਛ ਦੇ ਦਿੰਦੇ ਆ
ਦੇ ਉਹਦੇ ਵਿੱਚ ਕਰਕੇ, ਉਹਦੇ
ਹਾਂ
50।
ਕਰਕੇ ਨਾ 50 ਕਰਿਆ ਹੋਇਆ ਹੈ, 55 ਉਹ ਪਰਲੇ ਪਾਸੇ ਸ਼ਾਇਦ ਲਿਖਿਆ ਵੀ ਉਹ ਵੀ 55 55 ਲਿਖਿਆ ਹੋਇਆ।
ਉਹ ਲਿਖਿਆ 55। ਹਾਂ, ਕੋਈ ਹੋ ਤੁਸੀਂ ਮਾਰਨਾ ਪੈਰੀ ਪਰ।
ਨਹੀਂ ਨਹੀਂ, ਓਕੇ ਆ। ਜਿੱਦਾਂ ਨਹੀਂ ਦੂਆ ਹੀ ਦੇਖਾਂਗੇ ਹੁਣ ਜਿਹੜਾ
ਲੱਗੀ ਦੇਖ ਲੈ ਕਿਹੜਾ
ਈਬਰ ਯਕੀਨ ਹੈ ਤੁਹਾਨੂੰ?
ਲੈਣਾ ਉਹੀ ਚਲਾਉਂਗੇ।
ਦੇਖ
ਈਬਰ ਯਕੀਨ ਤੈਨੂੰ?
ਹਾਂ ਨਾ, ਇਹਦੇ ਵਿੱਚ ਯਕੀਨ ਹੈ ਯਾਰ।
ਮਾੜਾ ਜਿਹਾ ਦੇਖ ਲੈ ਇੱਕ ਵਾਰ ਟਰਾਈ ਮਾਰ ਕੇ।
ਕਾਲੀ ਆ ਕਿਵੇਂ
ਪੇਜ ਤਾਂ ਇਹਦੇ ਕੋਲ ਖੜਾ ਹੋ ਰਿਹਾ, ਟਾਇਰ ਸਹੀ ਹੈ ਜੀ, ਕੋਈ ਚੱਕਰ ਨਹੀਂ।
ਆ ਜਾ ਉਹ ਦੇਖੀਏ ਭਾਈ, ਆ ਜਾ।
ਦੇਖ ਲੈ। ਇਹ ਆਪਾਂ ਥੋੜਾ ਜਿਹਾ ਹਲੇ ਅਗਲੇ ਮਹੀਨੇ ਜਾਉਂਗੇ, ਸਾਈ ਕਰ ਦੇਣੀ
ਸਹੀ ਕਰਤਾ
ਲੈ ਕੇ ਅਗਲੇ ਮਹੀਨੇ ਜਾਵਾਂਗੇ। ਬੰਦਾ ਭੇਜਿਆ, ਚੈੱਕ ਕਰੋ ਮਹਾ ਹੁਣ ਹੈ ਕਿ ਨਹੀਂ।
ਨਾ, ਠੀਕ ਆ।
ਇਹਦੇ ਨਾਲ ਉੱਪਰ ਇਹਨੇ 60 ਚਲਾਇਆ ਹੋਇਆ, ਇਹਨੂੰ ਪਤਾ। ਇਹਦੇ ਤਾਂ 60 ਚਲਾਇਆ, ਇਹਦੇ ਤਾਂ 60 ਚਲਾਇਆ ਹੋਇਆ।
ਮੈਂ ਤਾਂ 10 ਸਾਲ ਚਲਾਇਆ ਬਾਈ। ਟਰੈਕਟਰ ਇੱਕ ਨੰਬਰ, ਇੱਕ ਨੰਬਰ ਟਰੈਕਟਰ, ਇੱਕ ਨੰਬਰ ਓਕੇ ਆ।
ਮੈਂ ਦੇਖ ਉੱਪਰ ਬਸ ਭਾਈ।
ਓਕੇ ਆ ਜੀ, ਓਕੇ ਆ, ਬਹੁਤ ਵਧੀਆ ਵੀਰੇ, ਇੱਕ ਨੰਬਰ ਜੀ, ਬੈਸਟ ਆ
ਫਿਰ ਇਹ ਹੈ ਤਗੜੇ ਟਰੈਕਟਰ ਦਾ ਹੈ ਜੀ, ਟਰੈਕਟਰ ਤਗੜੇ।
ਹੈ। ਹਾਂ, ਪਹਿਲਿਆਂ ਨਾਲੋਂ ਤਾਂ ਫਰਕ ਬਹੁਤ ਪੈ ਗਿਆ ਅੱਗੇ ਥੋੜੇ ਸੇ।
ਹਾਂ,
ਚੱਲ ਆਪਣੇ ਵਾਲਾ ਤਾਂ ਪੁਰਾਣਾ ਮਾਡਲ ਕਰੋਟਾ ਅੰਡਰ ਚੱਲ
ਇਹ ਕੋਟਾ ਅੰਡਰ ਚਲੇ ਗਈ ਨਾ ਕੰਪਨੀ ਇਹ। ਜਿੱਦਾਂ ਫਲੈਟਰ ਨੂੰ ਬਹੁਤ ਫਰਕ ਪਿਆ ਕੋਟਾ ਅੰਡਰ ਆ ਕੇ, ਬਹੁਤ ਜ਼ਿਆਦਾ ਫਰਕ ਪੈ ਗਿਆ
ਹੈ। ਹਾਂ, ਪਹਿਲਾਂ ਤਾਂ ਪੁਰਾਣੇ ਦਾ ਆਪਣੇ ਕੋਲ ਤਾਂ ਚੱਲ ਪੁਰਾਣਾ ਮਾਡਲ ਤਾਂ
ਲੋ ਜੀ ਭਾਈ, ਵਧਾਈਆਂ ਹੋ ਗਈਆਂ,
ਭਾਈ। ਇਹਦਾ ਪੈਸੇ ਦੇ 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 ਹੋਣੀ ਆ।
ਹੋ ਗਈਆਂ ਬਸ।
ਹੋਏ ਗਈਆਂ ਉਹ ਵੀ ਆ।
ਚਲੋ ਭਾਈ, ਦਈਏ ਫਿਰ, ਕਰੀਏ ਸਾਈ ਵਧਾਈ ਭਾਈ ਤੇ ਦਿਓ ਮੁਬਾਰਕਾਂ ਭਾਈ ਮਲਕੀਤ ਸਿੰਘ ਨੂੰ ਵੀ ਆਪਾਂ 60 ਕਰਾਤਾ ਬੁੱਕ। ਲੈ ਕੇ ਜਾਓਗੇ ਆਪਾਂ ਇਹ ਫਰਵਰੀ ਮਹੀਨੇ 'ਚ ਆਪਾਂ ਨੇ ਲੈ ਜਾਣਾ। ਅੱਜ ਆਪਾਂ ਸਾਈ ਦੇ ਦੇਣੀ ਹੈ। ਠੀਕ ਹੋ ਜੀ, ਆਪਾਂ ਨੇ ਭਾਈ ਦਿੱਤਾ ਐਡਵਾਂਸ
ਭਾਈ ਸਾਈ ਹੋ ਗਈ।
ਵੀ ਉਹ ਵੀ ਬਾਈ ਦੇ ਹੱਥ 'ਚ ਨੋਟ ਦੇਖ ਲਓ।
ਵਧਾਈਆਂ ਜੀ ਹਸਬੇ ਨੂੰ ਬਹੁਤ ਬਹੁਤ।
ਅਸੀਂ ਐਡਵਾਂਸ ਦਿੱਤਾ, ਸਾਈ ਦੇਤੀ
ਹਸਬੇ ਨੂੰ ਵਧਾਈਆਂ ਬਹੁਤ ਬਹੁਤ।
ਵਧਾਈਆਂ ਭਾਈ।
Malkeet Bai ਨੂੰ ਵੀ।
ਵੀ ਬਾਕੀ ਦੇ ਪੈਸੇ ਇੱਕੋ ਦਿਨ ਚ ਆਪਾਂ ਨੇ ਆਰਟੀਜੀਐਸ ਕਰ ਦੇਣਾ ਤੇ ਲੈ ਕੇ ਆਉਂਗੇ ਫਿਰ
ਹਾਂਜੀ, ਫਰਵਰੀ ਦੇ ਪਹਿਲੇ ਹਫ਼ਤੇ ਨੂੰ।
ਫਰਵਰੀ ਦੇ ਪਹਿਲੇ ਹਫਤੇ 6 ਤਰੀਕ ਨੂੰ। ਕਹਿੰਦੇ ਮੁੰਡੇ ਜਾਂਦੇ ਨੇ ਵੀ ਉਦੋਂ ਲੈ ਕੇ ਆਉਣਾ।
ਪਾਰਟੀ ਕਰਦੀ ਮੁੰਡਾ ਕਹਿੰਦਾ ਮੈਂ ਕਰ ਦੇਣੀ ਪਾਰਟੀ। ਪਾਰਟੀ ਮੇਰੇ, ਪਾਰਟੀ ਮੇਰੇ, ਪਾਰਟੀ ਮੇਰੇ।
ਮੁੰਡਾ ਕਹਿੰਦਾ ਮੁੰਡਾ ਦਾ ਖਰਚਾ ਮੈਂ ਕਰੂੰਗਾ। ਪਾਰਟੀ ਦਾ ਖਰਚਾ ਕਹਿੰਦਾ ਮੇਰਾ ਬੇਲੀ ਦਾ।
ਛੋਟੀ ਸੋਚ ਹਵੇਲੀ ਦੱਸ। ਇਹਨੂੰ ਇੱਕ ਹੀ ਜਾਣਦਾ। ਦਾਗ ਰਿੰਚ। ਉਹ ਭਾਈ ਗੱਲ ਐ ਦੀ ਪਾਰਟੀ ਦੀ ਗੱਲ ਚੱਲਦੀ ਸੀ ਬਾਈ ਜਗਦੀਪ, ਇਹ ਪਾਰਟੀ ਹਵੇਲੀ ਹਵੂਲੀ ਵਾਲੀ ਪਾਰਟੀ ਕੋਈ ਨਹੀਂ ਹੈਗੀ, ਪਾਰਟੀ ਹੋ ਗਈ ਭਾਈ ਦਾਗ ਰਿੰਚ ਮਾ।
ਜਿੱਥੇ ਕਹੂੰਗੇ ਬਾਈ, ਜਿੱਥੇ ਜਿੱਥੇ ਕਹੂੰ।
ਠੀਕ ਆ। ਐ ਦਲੇਰ ਆ ਮੁੰਡਾ।
ਜਿੱਥੇ ਕਹੂੰ।
ਹੁਣ ਦੱਸ ਵੀ ਦਾਗ ਰਿੰਚ ਕੇ ਆਏ।
ਕਿਆ ਜੀ?
ਟੁੱਟੀ।
ਇਹ ਗਈ ਨਹੀਂ।
ਉਹ ਨਾ ਹਵੇਲੀ ਆ, ਹਵੇਲੀ 2।
ਹਵੇਲੀ 2।
ਚਲੋ ਭਾਈ, ਖਿੱਚੀ ਫੋਟੋ ਬਾਈ। ਚਲੋ ਖੜ ਜਾਓ ਸਾਈਡ 'ਤੇ। ਬਾਕੀ ਤੁਹਾਨੂੰ ਮਿਲਦਾ ਬਾਈ ਘਰ ਜਾ ਕੇ।
ਤੇ 85 ਲੋਡ ਹੋ ਰਿਹਾ ਅੱਜ। ਇਹ ਚੱਲਿਆ ਟਰਾਲਾ ਸਲਾਣੇ। ਗੰਨਾ ਦੇ ਲੱਗਿਆ ਜਿਹਾ ਮੋਟਾ ਏ। ਹੈਂ? ਸੁਥਰਾ ਵੇ ਸਾਲਾ। ਹਲੇ ਸੂਰ ਨੇ ਬਹੁਤ ਪੜਾਈ ਕਰਤੀ ਵਿੱਚ ਇਹਦੀ।
ਸਤਿ ਸ੍ਰੀ ਅਕਾਲ ਜੀ। ਕਹਿੰਦੇ 50 ਕੁਇੰਟਲ ਪੀੜਤਾ ਕਹਿੰਦੇ ਸੂਰ ਨੇ। ਸੂਰ ਦਾ ਪੀੜਿਆ ਵੀ ਤਾਜ਼ਾ ਏ।
ਹੈਂ?
ਆ ਤੈਨੂੰ ਦਿਖਾਵਾਂ ਉਰੇ। ਸਾਲਾ ਜਿਕਣਾ ਮੋਰਿੰਡਾ ਮੈਂ ਖੋਈ ਕੱਢਦਾ, ਮੈਂ ਰਸ ਨਿਚੋੜ ਕੇ ਸਿੱਟਦਾ, ਐਂ ਸਿੱਟਦਾ। ਤਾਜ਼ਾ ਪੀੜਿਆ ਬਹੁਤ।
ਆ ਦੇ, ਆ ਵੀ ਪੀੜਿਆ।
ਆ ਦੇਖ, ਆਹ ਸਾਰਾ ਤਾਜ਼ਾ ਪੀੜਿਆ ਪਿਆ ਸੀ। ਆ ਦੇਖ। ਇਹ ਲੈ। ਭੋਰਾ ਵੀ ਰਸ ਨਹੀਂ ਛੱਡਦਾ ਸਾਲਾ ਵਿੱਚ। ਇੱਕਣਾ ਮੋਰਿੰਡਾ ਮਿਲ ਪੀੜਦਾ, ਇਹਨੂੰ ਨਹੀਂ ਕੋਈ ਖੋਈ। ਹੈਂ, ਇਹਦੇ ਫਰੀ ਕਰ ਦਿੰਦਾ ਉਹ।
ਚੂਰਾ ਬਣਾਉਂਦਾ ਉਹਦਾ।
ਹੋਰ। 50 ਕੁਇੰਟਲ ਕਹਿੰਦੇ, ਤੁਸੀਂ ਕਹਿੰਦੇ ਖਾ ਲਿਆ ਹੋਣਾ।
ਚਲੋ ਉਹਨੇ ਖਾਣਾ।
50 ਨਹੀਂ ਤਾਂ ਘੱਟ ਲਾ ਲਵਾਲਾ।
85 ਨੂੰ ਪੈਂਦਾ, 85 ਚ ਮਿੱਠਾ ਜ਼ਿਆਦਾ ਹੈ।
ਚੱਲ ਤਾਂ ਹੀ ਤਾਂ ਹੁਣ ਚੱਕਤਾ ਸਾਰਾ ਹੀ। ਹੁਣ ਤਾਂ
ਆਹ ਭਾਈ ਚੱਕ ਤੇ 4 ਕਿੱਲੇ ਨਵੇੜ ਤੇ ਆ ਵੀ ਆਪਾਂ ਨੇ।
ਹੁਣ ਦੇਖਦੇ ਗਾਹਾਂ ਮੱਕੀ ਦੀ ਤਿਆਰੀ ਆ।
ਵਾਹ ਕੇ ਛੱਡ ਦੇਣੇ ਆ।
ਵਾਹ ਕੇ ਛੱਡ ਦੇ ਬਸ, ਕੰਡਾ ਤੇ ਸੁੱਕ ਲੂਗਾ। ਠੀਕ ਨਹੀਂ?
ਵਾਹ ਕੇ ਛੱਡ ਦੇਣਾ। ਹਵਾ ਪਈ ਜਾਊਗੀ।
ਹਾਂ, ਕੰਡਾ ਕੱਖ ਤਾਂ ਹੈ ਵੀ ਨਹੀਂ ਵੈਸੇ।
ਭਰੀ ਦੇ ਕਹੀ ਜੀ ਆ। ਆ ਕਿਤੇ
ਬੀਜ ਨਾਲ ਕਰਤਾ ਉਰੇ ਕੱਖ ਦਾ।
40-42 ਕਿਲੋ ਤੇ ਘੱਟ ਹੋਣੀ ਭਰੀ।
ਵੱਧ ਹੈ, 85 ਹੈ ਇਹ। ਹਾਂ ਭਾਜੀ, 40 ਕਿਲੋ ਦੇ ਉੱਪਰ ਹੋਊ। ਸੁਥਰਾ ਬਹੁਤ ਘੜਿਆ।
ਕਹੀ ਜੀ ਭਰੀ। ਕਹਿ ਕੇ ਇਹ ਸਲਾਣੇ ਆ ਜਾਣਾ ਮਾ ਟਰਾਲਾ।
ਹਾਂ।
ਇਹਨਾਂ ਨੂੰ ਵੀ ਪਤਾ ਏ। ਗੰਨਾ ਤਾਂ ਮੋਰਿੰਡੇ ਵਾਲਾ ਵੀ ਛਿੱਲਦੇ ਵਧੀਆ, ਗਰਮ ਮੋਰਿੰਡੇ ਵਾਲਾ ਵੀ ਸਾਫ਼ ਹੀ ਹੁੰਦਾ। ਗੰਨਾ ਸੁਥਰਾ ਮੋਟਾ ਆ।
ਗਿਰਿਆ ਵਾ ਗੰਨਾ ਦਾ ਜਿਹੜਾ।
ਗੰਨਾ ਮੋਟਾ ਬਹੁਤ ਆ, ਸੁਥਰਾ ਹੈ ਗੰਨਾ। ਮੋਟਾ ਗੰਨਾ ਉਹਦਾ।
ਲੰਬਾਈ ਤਾਂ ਬਹੁਤ ਹੀ ਖੜੀ ਸੀ। ਲੰਬਾਈ ਤਾਂ ਬਹੁਤ ਹੀ, ਗਿਰਨੇ ਕਰਕੇ ਮਤਲਬ ਜਿਹਾ ਲੱਗੀ ਜਾਂਦਾ ਜਾਂ ਵੱਢ ਦਿੰਦੇ ਆ ਇਹ। ਜਿਹੜਾ ਹੁਣ ਆਹ ਭਰੀਆਂ ਪਈਆਂ ਦੇ ਕਿੱਥੇ ਪਈਆਂ ਉਹਦੇ।
ਲੰਬੀਆਂ ਭਰੀਆਂ।
ਉਹ ਦੇਖ ਕਿੱਡੀਆਂ ਪਈਆਂ। ਬਹੁਤ ਲੰਬੀਆਂ।
ਕਣਕ ਤਾਂ ਆਪਣੀ ਸੋਹਣੀ ਜੰਮੀ ਆਈ ਆ। ਲੱਗੀ ਹਰਿਆਈ ਜੀ ਭੈਣ, ਹਨਾ?
ਪੂਰੀ। ਇਹ ਕਹਿੰਦਾ ਸਪਰੇਅ ਕਰ ਦੋ ਇਹਦੇ ਉੱਪਰ।
ਤਾਕਤ ਦੀ।
ਤਾਕਤ ਦੀ। ਮੈਂ ਕਿਹਾ ਠੀਕ ਆ ਭੈਣ ਦੇ ਯਾਰ, 25-26 ਨੂੰ ਦੱਸਿਆ ਮੈਂ ਫੇਰ ਕਰਦੇ, ਠੀਕ
ਰੇ ਮਾਰਨਾ ਜਦ ਆਪਾਂ ਨਾਲ ਦੀ ਨਾਲ ਸਪਰੇ।
ਠੀਕ ਨਹੀਂ, ਉਹ ਕਣਕ ਤਾਂ ਜਿਹੜੀ ਉਹ ਤਾਂ ਇਹਦੀ ਵਧੀਆ ਹੋਊਗੀ ਆਪਣੀ, ਉਹ ਤਾਂ ਜਾਈ ਨਹੀਂ ਹੋਇਆ।
ਜਾਈ ਨਹੀਂ ਹੋਇਆ।
ਹੈਨਾ?
ਉਹ ਤਾਂ ਪਹਿਲਾਂ ਬੀਜ ਹੋਈ ਹੋਈ ਆ।
ਉਹ ਪਹਿਲਾਂ ਬੀਜ ਹੋਈ ਹੋਈ ਹੈ। ਇਹਦੇ ਹੋਈ ਆ 10-15 ਦਿਨ ਪਹਿਲਾਂ, ਮੈਂ ਕਹਿੰਦਾ, ਹਨਾ? ਠੀਕ ਆ, ਹੁਣ ਤਾਂ ਲੇਟ ਆ ਯਾਰ। ਤਾਂ ਲੋਹੜੀ ਦੇ ਬਾਅਦ ਤਾਂ ਲੇਟ ਲੇਟ ਆ ਕੰਮ।
ਟਰਾਲੀ ਐਨ ਸਹੀ ਲੱਦਿਓ।
ਓ, ਸੁਪਰ ਸੀਡਰ ਧੋ ਕਰ ਲੂੰ ਯਾਰ।
ਉਹ ਨਹੀਂ ਆ, ਬਾਹੁਣੇ ਆ ਖੇਤ।
ਉਹਦੇ ਨਾਲ?
ਹਾਂ।
ਫਿਰ ਰੇਹ ਰੂ ਤਾਂ ਕੱਢ ਕੇ ਧੋ ਦੀ ਉਹਦਾ।
ਆਹੋ, ਉਹ ਧੋ ਦਿੰਦੇ ਆ, ਉਹ ਪਾੜ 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 ਉਹਦੀ ਉਹ ਪਾਉਣੀ ਪਰਾਲੀ ਇਕੱਠੀ ਕਰਾ ਕੇ।
ਆਹੋ।
ਬੜੇ ਗੇਅਰ ਚ ਮਾਰਿਆ ਉਹਨੇ ਜਾੜਾ ਮਲ ਦੇਣਾ।
ਆਹੋ,
ਫਿਰ ਉਹਦੇ ਬਾਅਦ ਫਿਰ ਬਾਹੂਗੇ। ਹਾਂ, ਫਿਰ ਬਾਹੂਗੇ ਉਹਦੇ ਬਾਅਦ।
ਠੀਕ ਹੈ। ਫਿਰ ਤੂੰ ਆ ਕੇ ਗੈਲੇ ਟਰੈਕਟਰ, ਗੈਲੇ ਸੁਪਰ ਸੀਡਰ ਛੱਡੇ ਹੀ ਫਿਰ।
ਹਾਂ, ਚੱਲ।
ਹੈ ਨਾ? ਠੀਕ ਨਹੀਂ ਗੱਲ?
ਹੁਣ ਆਪਾਂ ਨੂੰ ਕਿਹੜਾ ਲੋੜ ਆ ਉਹਦੀ?
ਲੋੜ ਆ ਤਾਂ ਪੈਣੀ ਓ ਹੈ, ਗੇੜਾ ਤਾਂ ਲਾਉਣਾ ਹੀ ਪੈਣਾ ਉਹਦਾ।
ਕਾਹਦਾ?
ਲੱਦ ਕੇ ਤਾਂ ਲਿਆਂਦਾ ਹੀ ਹੈ ਡਬਲ ਕਰਨੇ ਨੂੰ।
ਆਹੋ, ਤਾਂ ਚੱਲ ਹਲੇ ਤਾਂ
ਲੋੜ ਤਾਂ ਪੈਣੀ ਓ ਹੈ।
ਫਿਰ ਉੱਥੇ ਵੀ ਕਿਆ ਕਰਾਉਣਾ, ਫੁੱਫੜ ਨੇ ਖੜਾ ਹੀ ਆ, ਖੜਾ ਰਹਿਣ ਦੇ। ਆ ਸੂਰ ਨੇ ਪੀੜਿਆ ਬਦਲ।
ਬੰਟੀ ਦਾ ਨਿਕਲਾੜੀ ਮੰਗਣਾ ਕੱਢੇ ਕਿੱਥੇ ਲੰਬੇ ਵਾਲੇ। ਦੇਖਦਾ ਬਈ ਆਏ ਪੀੜਦਾ ਇਹ।
ਬਚਿਆਂ ਵਾਲਾ ਜ਼ਿਆਦਾ।
ਕਿੰਨਾ ਕਿੰਨਾ ਖਰਾਬ ਕਰਿਆ ਇਹ, ਕਰਤਾ ਹੋਊਗਾ 50 ਕੁਆਂਟਲ ਬਾਈ।
ਹੈਂ?
ਹੈਂ? ਪਾਵਾਂ ਹੱਥ? ਕਰਦਾ ਨਾ ਤੜਾ ਲਿਓ।
ਜਾ।
ਚੱਲ। ਮਾਮਾ, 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 ਹੋ ਹੱਥ ਤੂੰ। ਆਇਆ। ਹਾਂ। ਤੂੰ ਬਾਈ ਬਾਅਦ ਵਿੱਚ ਰੌਲਾ ਪਾਈ ਹੈਗਾ, ਤੂੰ ਨਾ ਕਰੇਗਾ ਕੁਛ। ਰੌਲਾ ਪਾਉਣੇ ਭਰਿਆ ਤੂੰ ਬਸ।
इतना हल्ला करना चाहिए ना बापू पंजाब में। हाँ। तब अच्छा होता है जब
ਹੱਲਾ ਕਰਕੇ ਉਧਰ ਨੂੰ ਹੱਲਾ ਕਰਨਾ, ਤੂੰ ਨਾ ਡੱਕਾ ਤੋੜੀ।
ਆ ਭਰੀ ਬਾਹਰ ਆ ਜਾਣੀ ਮੈਨੂੰ ਤਾਂ ਦਲੀਪ ਤੇਰੀ ਆ।
ਲੰਬੜਦਾਰ ਦਾ ਭਾਂਜਾ ਇਹ। ਨਹੀਂ, ਲੰਬੜਦਾਰ ਨੇ ਤੇਰਾ ਬੰਦਾ ਬਣਾ ਲੈਣਾ ਤਾ।
ਆ ਸੈੱਟ ਕਰ ਮਾੜਾ ਜਿਹਾ। ਹੈਂ? ਉਹ ਮੰਜੀ ਵਾਲਾ ਜੁਗਾੜ ਜਿਹਾ ਨਹੀਂ ਖੁੱਲਦਾ ਫਿਰ।
ਉਹ ਗੰਨਾ ਵੱਢਦੇ ਨੇ, ਦੋ ਗੰਨੇ।
ਆ ਵੱਢ ਮਾੜਾ ਜਿਹਾ ਦਾਤ ਨਾਲ ਦਲੀਪ। ਆ ਦੋ ਗੰਨੇ ਵੱਢ ਦੇ ਉਰੇ ਤੇ, ਆਹ ਇੱਥੇ ਤੇ ਵੱਢ ਦੇ ਇਹਨੂੰ। ਫਿਰ ਆ ਜੁਗਾੜ ਜਿਹਾ ਨਹੀਂ ਲੱਗਦਾ ਮੰਜੀ ਵਾਲਾ।
ਵਿੱਚੇ ਫਸਾ ਦੇ, ਖੜ ਜਾ। ਇਹ ਲੈ, ਆ ਗਿਆ ਲੋਟ।
ਬਸ ਠੀਕ ਆ, ਠੀਕ ਆ, ਬਸ, ਬਸ, ਬਸ। ਵੱਢੀ ਨਾ, ਬਸ ਠੀਕ ਆ।
ਹੋ ਗਿਆ ਸੈੱਟ। ਸਾਲਾ ਮੁੜ ਕੇ ਟਾਈਮ ਹੀ ਨਹੀਂ ਲੱਗਿਆ, ਨਹੀਂ ਮਾੜਾ ਜਿਹਾ ਨੀਵਾਂ ਕਰਾਉਣਾ ਤਾ ਇਹ। ਮੁੜ ਕੇ ਟਾਈਮ ਹੀ ਨਹੀਂ ਲੱਗਿਆ। ਹੈਨਾ?
ਕਰਾ ਦੂੰਗਾ, ਹੁਣ ਕਿਆ ਲੋੜ ਆ। ਪੱਤੀ ਬੰਨ੍ਹ ਕੇ ਲੱਗਣੀ ਤੀ। ਹੈਂ? ਪੱਤੀ ਬੰਨ੍ਹ ਕੇ ਲੱਗਣੀ ਤੀ ਥੋੜ੍ਹੀ ਜਿਹੀ। ਚੱਲ ਕਿਤੇ ਨਹੀਂ, ਠੀਕ ਆ।
ਹਾਂ, ਹੈਲੋ।
ਸਤਿ ਸ੍ਰੀ ਅਕਾਲ ਜੀ। ਵਧਾਈਆਂ ਭਾਈ ਨਾਲੇ।
ਵਧਾਈਆਂ ਜੀ, ਵਧਾਈਆਂ ਬਾਈ। ਵਧਾਈਆਂ। ਗੱਡੀ ਤਾਂ ਤੇਰੀ ਕਰਮ ਵਾਲੀ ਗੱਲ, ਟਰੈਕਟਰ ਨਹੀਂ ਲਿਆ ਜੀ।
ਚੰਗੀ ਓ ਗੱਲ ਆ।
ਟਰੈਕਟਰ ਵੀ ਯਾਰ ਲਿਆਂਦਾ।
ਅੱਗੇ ਦੋ ਹੀ ਟਰਾਲੇ ਲਿਆਏ ਤੇ ਆਪਾਂ ਇਕੱਠੇ। ਹੁਣ ਮੈਂ ਗੱਡੀ ਟਰੈਕਟਰ ਲਿਆਏ ਤੂੰ। ਹਾਂ। ਅਗਲੀ ਵਾਰੀ ਮੈਂ ਟਰੈਕਟਰ ਲਿਆਉਂਗਾ, ਤੂੰ ਕੁਛ ਹੋਰ ਲਿਆਉਂਗਾ ਤੂੰ। ਉਹ।
ਆਹੋ।
ਠੀਕ ਹੈ ਕਿ ਨਹੀਂ? ਤੂੰ ਵਾਰੀ ਵਾਰੀ ਨਵੀਂ ਗੱਡੀ ਲਿਆਈ, ਉਹਦੇ ਗਾਣੇ ਸਕਾਰਪੀਓ ਜਿਹੜੀ ਕਹਿੰਦਾ ਮੈਂ ਟਰੈਕਟਰ ਲਿਆਉਂਗਾ।
ਆ ਹੈਗੀ ਗੱਲ ਠੀਕ ਹੈ ਗੱਡੀ ਸਾਡੀ।
ਉਹ ਹਲੇ ਮੇਰੇ ਕੋਲ ਵੀ ਤਾਂ ਇਹੀ ਚੱਲੀ ਜਾਣਾ 2 ਸਾਲ, 2 ਸਾਲ ਦੀ ਗੱਲ ਕਰੀ ਮੈਂ।
ਚੱਲ 2 ਸਾਲ ਤਾਂ ਚੱਲ। ਜਦ ਨਹੀਂ ਕਿਹੜਾ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਆਉਣੀ ਹੈ।
ਹਾਂ, ਇਹ ਤਾਂ ਕੋਈ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੈ, ਕਿਆ ਨਹੀਂ। ਉਹ ਤਾਂ ਰੱਬ ਜਾਣਦਾ, ਊਂ ਗੱਲ ਕਰਦਾ ਮੈਂ।
ਹੋਰ ਕਿਆ?
ਵੀ ਚੱਲੀ ਜਾਣਾ।
ਹੈਂ? ਇਹਨੂੰ ਦੱਸ, ਇੱਕ ਗੇੜ ਲਾ ਕੇ ਦਾ ਪਿਛਲਾ ਪਾਸਾ ਭਰ ਦੇਣਾ।
ਹਾਂ ਬਾਈ, ਇੱਕ ਗੇੜ ਲੱਗਣਾ।
ਇੱਕ ਗੇੜ ਲਾ ਕੇ ਆਹ ਪਿਛਲਾ ਪਾਸਾ ਭਰ।
50 ਭਰੀਆਂ ਲੱਗ ਜਾਣੀਆਂ ਗੇੜ 'ਚ। ਭਾਈ ਗੱਬੇ ਵੀ ਲਾ ਰਹੇ ਆ ਨਾ। 75 ਭਰੀਆਂ ਲੱਗ ਰਹੀਆਂ ਇੱਕ ਗੇੜ 'ਚ, ਇੱਕ ਲੇਖੇ
ਦੀਆਂ। ਸੈੱਟ ਹੁਣ ਆਪਣਾ, ਕਹੀ ਜਾਵੇ ਵੀ ਪਿੱਛੇ ਮੋਗਰੀ ਮੰਗਾ ਹੋ ਜਾਵੇ। ਇੱਕ ਪਾਸੇ ਨੀਵਾਂ, ਇੱਕ ਪਾਸੇ ਉੱਚਾ।
ਹੈਂ? ਨਹੀਂ ਲਗਾਈ ਤਾਂ।
ਹੁਣ ਇਹ ਮੈਨੂੰ ਕਿਹੜਾ ਦੱਸ ਕੇ ਗਏ ਆ ਕੱਲ੍ਹ, ਕਹਿੰਦੇ ਆਏ ਆਏ ਅਸੀਂ। ਮੈਂ ਤਾਂ ਗੁਰਦਾ ਤਾ।
ਸਰਪ੍ਰਾਈਜ਼।
ਜਦ ਰੀਲ ਜੀ ਪਾਈ ਇਹਨਾਂ ਨੇ, ਫੇਰ ਪਤਾ ਲੱਗਿਆ ਮੈਨੂੰ, ਲੈ ਵੀ ਟਰੈਕਟਰ ਨੂੰ ਗਏ ਵੇ ਆ ਅੱਜ। ਕਈ ਬੇਸੀ ਚ ਕਈ ਦਿਨ ਦੇ ਘੋਲਦੇ ਤੇ।
ਹਾਂ। ਕੱਲ੍ਹ ਫਰਾਟਾ ਮਾਰਿਆ।
ਕੱਲ੍ਹ ਮਾਰਿਆ ਫਰਾਟਾ ਇਹਨਾਂ ਨੇ।
ਚੱਲ ਠੀਕ ਆ।
ਵਧੀਆ, ਵਧੀਆ।
60 ਵੀ ਚੀਜ਼ ਵਧੀਆ।
ਚੀਜ਼ ਵਧੀਆ ਟਰੈਕਟਰ 60 ਵੀ।
ਹੁਣ ਕਬੋਟਾ ਵਾਲਿਆਂ ਦੇ ਚ ਆਉਂਦਾ ਇਹ।
ਹਾਂ, ਕਬੋਟਾ ਨੇ ਉਹ ਕਰਨਾ।
ਇਹਦੇ ਸਾਲੇ ਜਿਹੜੇ ਪਿਛਲੇ ਦੇਖੇ ਨਾ, ਜਿਹੜੇ ਪਿਛਲੇ ਆ, ਇਹਨੂੰ ਆ ਜਿਹੜਾ ਇਹਨੂੰ ਟਰੈਕਟਰ ਨੂੰ ਟਿਊਬਾਂ ਉਹੀ ਹੀ ਖੜੀਆਂ ਬੜਬੜੀਆਂ ਉਹਦੇ ਆਈ।
ਬਹੁਤ ਬੜੀਆਂ ਹੁਣ।
ਹਾਂ।
ਜਿਹੜਾ 4x4 ਹੈ ਨਾ, 47 ਦੇਖੀ ਉਹਦੇ ਮੂਹਰੇ ਵਾਲਾ ਹਿੱਸਾ।
ਹਾਂ, ਉਹਦਾ ਵੀ ਬਹੁਤ ਹੈਵੀ ਆ।
ਜਿਹੜਾ ਜੀਟਰ ਦਾ ਪਿੱਛੇ ਵਾਲਾ ਹਿੱਸਾ ਨਾ ਜਿੱਡਾ, ਐਡਾ ਉਹਨੇ ਮੂਹਰੇ ਲਾਇਆ ਵਾ, ਮੈਂ ਦੇਖਿਆ ਉਦਣ।
ਅੱਛਾ।
ਬਹੁਤ ਤਗੜਾ ਲਾਇਆ।
4x4। ਹਾਂ। ਟਾਇਰ ਕਾਹਦੇ ਮੂਹਰੇ?
ਉਹ ਛੋਟੇ ਆ ਉਹਦੇ।
ਟਾਇਰ ਉਹਦੇ 14 ਦਿਆਂ ਚ ਆਉਂਦਾ।
ਉਹ 14
ਅਰੇ ਐਡੇ ਐਡੇ ਤਾਂ ਚਾਹੀਦੇ ਆ, ਫੇਰ ਚੱਜਦਾ।
ਜਿਹੜਾ 45 ਆ, ਉਹ 16 ਦਿਆਂ ਚ ਆਉਂਦਾ।
45 16 ਦਿਆਂ ਚ?
ਨਾ, 45 13 ਦਿਆਂ ਚ।
45 13 ਦਿਆਂ ਚ, 47 14 ਦਿਆਂ ਚ।
ਦਿਆਂ ਚ, 60 ਦਾ ਫੇਰ 16 ਦਿਆਂ ਚ ਆ ਜਾਂਦਾ।
60 ਨਹੀਂ 4x4 ਕੱਢਿਆ ਪਤੰਦਰਾਂ ਨੇ।
60 ਨਹੀਂ ਹੈਗਾ।
ਜੇ 60 ਵੀ 4x4 ਕੱਢਦੇ ਫੇਰ ਦੇਖਦਾ ਤੂੰ ਕਿੰਨਾ ਵਿਕਣਾ।
ਅੱਛਾ, ਕੱਢਿਆ ਨਹੀਂ ਹੈ?
ਹੈ ਨਹੀਂ।
60 ਬਹੁਤ ਵਿਕਦਾ ਇਹਨਾਂ ਦਾ ਸਿੰਪਲ। ਜੇ 4x4 ਚ ਹੁੰਦਾ ਅਗਲਾ 47 ਨਾਲੋਂ ਅਗਲਾ ਕਿ 60 ਨੂੰ ਭੱਜਣਾ।
ਹਾਂ।
ਵੀ ਬੜਾ ਆ ਗਿਆ ਨਾ।
ਆਹੋ।
47 ਫੇਰ ਵੀ ਛੋਟਾ ਹੀ ਹੈ ਇਹਦੇ ਨਾਲੋਂ, 60 ਨਾਲੋਂ। ਟਰਾਲੀ ਨੂੰ ਤਾਂ ਸ਼ੁਰੂ ਤੋਂ ਮਸ਼ਹੂਰ ਆ ਬਾਈ 60।
ਮੂਹਰੇ ਦਾ ਵੀ ਵਜਨ ਹੈਗਾ, ਨਿੱਗਰ ਹੈ।
ਬਹੁਤ ਨਿੱਗਰ ਹੁੰਦਾ।
ਨਿੱਗਰ ਹੈ ਟਰੈਕਟਰ ਇਹ ਮੂਹਰੇ।
ਆਦੇ ਪਿਛਲੀ ਇੱਕ ਜੋੜੀ, ਮੁਰਲੀਆਂ ਦੋ ਚੱਕ ਦਿੰਦਾ 60 ਮੂਹਰੇ ਹਿੱਸਾ।
ਫੋਰਡ ਦਾ ਇਹੀ ਕੰਮ ਤਾਂ।
ਇੰਜਣ ਮੂਹਰੇ ਪਿਆ ਇਹਦਾ।
ਫੋਰਡ ਸੋਨਾਲੀਕਾ ਦਾ ਇਹੀ ਕੰਮ ਆ।
ਐਂਟਰ ਕਾਹਤੇ ਨਹੀਂ ਖਾਂਦਾ? ਐਂਟਰ ਦਾ ਵਜਨ ਪਿੱਛੇ ਹੈ। ਉਹ ਪਿਛਲੀਆਂ ਦੋ, ਮੂਹਰਲੀ ਨਾ, ਪਿਛਲੀਆਂ, ਹਾਂ, ਪਿਛਲੇ ਦੋ, ਮੂਹਰੇ ਇੱਕ। ਬਰਾਬਰ ਉਤਰਦੀਆਂ ਜਾ ਕੇ।
ਬਰਾਬਰ। ਫੋਰਡ ਦੋ ਖਾ ਜੇ ਕਰਦਾ, ਮੂਹਰੇ ਵਾਲੀਆਂ ਜੋੜੀਆਂ, ਪਿੱਛੇ ਵਾਲੀ ਇੱਕ।
ਇਹ ਵੀ ਤਾਂ ਫੋਰਡ ਹੀ ਆ 60।
ਆਹ ਉਹੀ ਕਿਹਾ ਤੈਨੂੰ ਮੈਂ।
3600 ਤਾਂ ਉਹ ਜਮੇ ਹੀ ਵਜਨ ਮੂਹਰੇ ਉੱਤੇ 3600 ਦਾ।
3600 ਬਹੁਤ ਜ਼ਿਆਦਾ ਖਾਂਦਾ ਹਾਂ।
ਜਿਹੜੇ ਪਹਿਲੇ ਤੇ।
3600 ਬਹੁਤ ਖਾਂਦਾ ਤਾ ਜੋੜੀਆਂ, ਤੈਨੂੰ ਮੈਂ ਉਹੀ ਦੱਸਦਾ। ਸੋਨਾਲੀਕਾ ਦਾ ਵੀ ਇਹੀ ਕੰਮ ਤਾ, ਉਹ ਵੀ ਬਹੁਤ ਭਾਰੀ ਤਾ।
ਜੀਟਰ ਦਾ ਅੱਧਾ ਖੋਖਾ ਹੀ ਪਿਆ ਮੂਹਰੇ।
ਉਹ ਤਾਂ ਖਾਲੀ।
ਉਹ ਜਮੇ ਹੀ ਪਿੱਛੇ ਹੈ।
ਹਾਲੈਂਡ ਦਾ ਵੀ ਤਾਂ ਖੋਖਾ ਹੀ ਮੂਹਰੇ ਅੱਧਾ।
ਪਰ ਜੀਟਰ ਖੜਾ ਨਹੀਂ ਹੁੰਦਾ ਫੇਰ ਵੀ ਉੱਕਣਾ।
ਕਿਹੜਾ?
ਜੀਟਰ, ਚਾਹੇ ਖੋਖਾ ਵੀ ਤਾਂ ਮੂਹਰੇ ਤੇ, ਉਹ ਤੇ ਗੇੜੇ ਹੀ ਹੈ ਹਿਸਾਬ ਗੱਲ।
ਉਹਦੇ ਚੱਕਰ ਪਤਾ ਕਿਆ ਉਹਦਾ?
ਇੱਕ ਲੰਬਾਈ ਸੀ।
ਲੰਬਾਈ ਹੋ ਗਈ, ਹਾਲੈਂਡ ਮੰਗਣਾ, ਦੂਜੀਆਂ ਟਿਊਬਾਂ ਉਹਦੀਆਂ ਪਿਛਲੀਆਂ।
ਸੋਨਾਲੀਕਾ ਵੀ ਬਹੁਤ ਲੰਬਾ ਇੱਕਣਾ। ਉਹ ਚੀਜ਼।
ਠੀਕ ਹੈ।
ਨਾ ਨਾ, ਠੀਕ ਆ। ਵਧੀਆ 60।
ਬੰਗ ਵਰਗੀਆਂ ਭਰੀਆਂ ਪਈਆਂ ਇੱਥੇ ਜਿਹਨੂੰ ਸਾਰੀਆਂ ਤਕੜੀਆਂ ਭਰੀਆਂ।
ਕਿੰਨੀਆਂ ਭਰੀ ਰਹਿੰਦੀ ਹਲੇ?
ਭਰੀ ਰਹਿ।
470 ਦੀ, 200 ਭਰੀ ਹਲੇ ਛਿੱਲਣੇ ਨੂੰ ਪਈ ਆ।
ਲੋਡ ਕਿੰਨੀ ਕਰਨੀ ਆ?
470 ਲਾਤੀ।
ਲੋਡ ਤਾਂ ਬਸ ਆਹੀ ਕਰਨੀ।
ਕਰਨੀ ਕਿੰਨੀ ਆ?
470, 100 ਭਰੀ ਰਹਿ ਗਈ।
370 ਹੋ ਗਈ।
370 ਲੱਦ ਹੋ ਗਈ।
ਇੱਕ ਗੇੜ ਲਾ ਕੇ ਪਿਛਲਾ ਪਾਸਾ ਭਰ ਦੇਣਾ, ਬਰਾਬਰ ਹੋ ਜਾਣੀ ਬਸ।
150 ਕੁਇੰਟਲ ਗੰਨਾ ਦੇ ਗੇੜ ਤਾਂ ਹੋ ਚੱਲਿਆ ਇਹ ਬਰਾਬਰ ਕਰਕੇ। ਪਿੱਛੇ ਦੇ ਮਾੜਾ ਮੋਟਾ ਘੱਟ ਹੋ ਗਿਆ।
85 ਕਰਕੇ ਲਦਾਨ ਨਹੀਂ ਹੈਗਾ ਗੰਨਾ।
ਤਿੰਨ ਤਿੰਨ ਭਰੀਆਂ ਪਾ ਕੇ ਦਿੰਦੀਆਂ ਕਾਕੇ, ਦੋ ਸਾਈਡਾਂ ਪਾ ਕੇ ਗੱਭੇ ਸਿੱਟ ਦਿੰਦੇ ਫਿਰ।
ਇਹਦੇ ਕਰਕੇ
ਇਹਦੇ ਕਰਕੇ ਲਦਾਨ ਨਹੀਂ ਹੁੰਦਾ।
ਨਹੀਂ, ਲਦਾਨ ਜ਼ਿਆਦਾ ਹੋ ਜਾਂਦਾ।
ਟਰਾਲੀ ਸੋਹਣੀ ਲੱਦੀ ਅੱਜ ਤਾਂ।
ਅੱਜ ਇੰਦਰ ਨਹੀਂ ਹੈਗਾ, ਵਧੀਆ ਲੱਦਦੀ।
ਹੈਂ?
ਮੈਂ ਕਿਹਾ ਤਾਂ ਇਹਨੂੰ, ਮੈਂ ਦੂਰ ਜਾਣਾ ਹੈ ਕਿਤੇ ਕੰਮ ਨਾ ਕਰਦੇ।
ਮੈਂ ਠੀਕ ਹੈ।
ਕੱਲ੍ਹ ਨੂੰ ਪਰ ਘਰਾਂ ਚਲੇ ਜਾਣੀ, ਨੀਂਦ ਸਾਈਡ ਹੱਥ ਵੀ ਮਰਾਉਂਦਾ।
ਕਹਿੰਦਾ ਕੱਲ੍ਹ ਨੂੰ ਕਰਨਾ ਹੈ।
ਹਾਂ।
ਉਹ ਕਹਿੰਦਾ ਹਕਲਾ, ਕਹਿੰਦਾ ਸਰਦਾਰ ਜੀ ਪੌੜੀ ਲਿਆ ਦਿਓ ਕੱਲ੍ਹ ਨੂੰ, ਦੇਖਿਓ ਬੰਗ ਵਰਗੀ।
ਪੌੜੀ ਉੱਥੇ ਹੀ ਪਈ ਹੈ, ਪੌੜੀ ਕਿਤੇ ਨਹੀਂ ਆਣਾ।
ਬੰਗ ਵਰਗੀ ਬਣਾ ਦੇਣੀ ਕਹਿੰਦਾ ਮੈਂ, ਸਾਈਡਾਂ ਸੂਡਾਂ ਦੀਆਂ ਸਾਫ਼ ਕਰ ਦੇਣੀਆਂ।
ਨਾ ਨਾ, ਠੀਕ ਆ।
ਗੰਨਾ ਤਾਂ ਸੁਥਰਾ ਛਿੱਲਿਆ ਵਾ ਬਹੁਤ।
ਊਂ ਵੀ ਆਪ ਤੇਰੇ ਤਾਂ ਸੁਥਰਾ, ਸਾਡੀ ਜੜਾਂ ਹੁੰਦੀਆਂ ਮਾੜੀਆਂ ਮੋਟੀਆਂ।
ਜਿੱਥੇ ਪਾਣੀ ਖੜਾ ਹੈ ਨਾ ਬਾਈ, ਉੱਥੇ ਜੜਾਂ ਆਉਣੀ ਆਉਣੀ ਹੈ।
ਪੱਤੀ ਮਾੜੀ ਮੋਟੀ ਖਿੱਚ ਹੋ ਜਾਵੇ ਬਸ।
ਨਾ, ਉਹ ਤਾਂ ਕਰ ਦੇਣੀ ਇਹਨਾਂ ਨੇ ਸਾਫ਼।
ਅੱਗੇ ਮੰਡ ਦਾ ਗੰਨਾ ਜਾਇਆ ਕਰਦਾ ਤਾਂ ਮੰਡ ਦੇ ਗੰਨੇ ਦਾ ਜੁਦੀ ਪਛਾਣ ਹੋ ਜਾਂਦੀ ਤੇ।
ਸਾਡੇ ਸਾਡੇ ਗੰਨੇ ਦੀ ਜੁਦੀ ਪਛਾਣ।
ਯਾਰ ਨਦੀਆਂ ਟੁੱਟਦੇ ਤੇ ਬਹੁਤ। ਉਹਦੇ ਉੱਥੇ ਨਾ ਨਦੀ, ਉਹਦੇ ਗੰਨੇ ਨੂੰ ਥੋੜਾ ਪਣਾ ਲੱਗਾ ਹੁੰਦਾ ਹਰੇਕ ਨੂੰ। ਉਹ ਫਾਰਮ ਵਾਲਿਆਂ ਦੇ ਵੀ, ਦਰਿਆ ਵਾਲੇ ਗੰਨੇ ਦੇ।
ਉਧਰ ਬਹੁਤ ਪਣਾ।
ਹਾਂ, ਉਧਰ ਤੇ ਪਣਾ ਆਉਂਦਾ ਪਣਾ
ਉਧਰ ਜਦ ਦਰਿਆ ਚੜ੍ਹ ਕੇ ਆਉਂਦਾ ਤਾਂ ਇੱਕ ਦਿਨ ਰਹਿ ਗਿਆ, ਪਾਣਾ ਲੱਗ ਜਾਂਦਾ ਤਾਂ ਉਸੀ ਪਤਾ ਲੱਗ ਜਾਂਦਾ ਵੀ ਇੱਥੇ ਤੱਕ ਪਾਣਾ।
ਦਰਿਆ ਵਾਲਾ ਬਈ।
ਕਈ ਮੈਂ ਦੇਖਿਆ ਧੋ ਕੇ ਵੀ ਲਿਆਉਂਦੇ ਤੇ ਗੰਨੇ ਨੂੰ, ਕਹਿੰਦਾ ਬਾਈ ਧੋ ਕੇ ਲਿਆਂਦਾ ਯਾਰ।
ਆਹੋ ਫਿਰ।
ਇੰਨਾ ਜ਼ਿਆਦਾ ਪਾਣਾ ਲੱਗਦਾ ਤਾ। ਜਿੱਥੇ 2 ਦਿਨ ਪਾਣੀ ਖੜਾ ਰਹਿ ਗਿਆ।
ਪਾਣਾ ਖੜ ਜਾਂਦਾ ਉੱਥੇ ਜਦੇ।
ਜਦੇ। ਆਹੀ ਤਾਂ ਚੱਕਰ ਆ ਆਪਣੇ ਦਾ, ਪਾਣੀ ਘੱਟ ਦਿੰਦਾ ਸੀ।
ਹਨੇਰਾ ਹੀ ਕਰਤਾ ਇਹਨਾਂ ਦੇ ਬੰਦੇ ਸਾਰੇ ਹੀ ਤੇ।
ਫਿਰ ਹਨੇਰਾ ਤਾਂ ਹੋਣਾ ਹੀ ਯਾਰ, ਜੇ ਸਾਜਰੇ ਜਾ ਕੇ ਵੀ ਕੀ ਕਰਨਾ, ਇਹਨੂੰ ਪਤਾ ਵੀ ਅਸੀਂ 7 ਕੁ ਵਜੇ ਆਪਣਾ ਦਫ਼ਤਰ ਪੁੱਜੀਏ।
ਇਹਦਾ ਕਹਿੰਦੇ ਸਾਰੇ ਲੱਗਣਾ, ਸਾਰਾ ਕਿੱਥੇ ਆ।